World Trade Center Mohali ਵੱਲੋਂ ਅਲਾਟਮੈਂਟ ਦੇ ਨਾਂ ਤੇ GMADA ਨਾਲ ਮਿਲੀਭੁਗਤ ਕਰਕੇ ਕਰੀਬ 450 Crore ਦੀ ਵੱਡੀ ਧੋਖਾਧੜੀ ਦਾ ਮਾਮਲਾ ਆਇਆ ਸਾਹਮਣੇ। WTC Chandigarh Mohali ਦੇ ਅਲਾਟੀਜ਼ ਐਸੋਸੀਏਸ਼ਨ ਨੇ ਕੀਤਾ ਉਜਾਗਰ। ਇਸ ਸੰਬੰਧਿਤ ਕੀਤੀ ਮੋਹਾਲੀ ਪ੍ਰੈਸ ਕਲੱਬ ਵਿਖੇ ਪ੍ਰੈਸ ਕਾਨਫਰੰਸ।
ਅਸੀਂ World Trade Centre Chandigarh Mohali Allottees Welfare Association ਵੱਲੋਂ ਹਾਜ਼ਰ ਹੋਏ ਹਾਂ। Myself Amarjit Singh Walia, President of the association. GMADA ਵੱਲੋਂ 2015 ਦੇ ਵਿੱਚ ਇਹ ਸਾਈਟ ਆਕਸ਼ਨ ਕੀਤੀ ਗਈ ਸੀ। ਏਅਰਪੋਰਟ ਚੌਂਕ ਦੇ ਉੱਤੇ ਸਾਈਟ ਹੈਗੀ, 8 ਏਕੜ ਤੋਂ ਜ਼ਿਆਦਾ ਥੋੜ੍ਹੀ ਜਿਹਾ ਸਾਈਟ ਹੈ। 132 ਕਰੋੜ ਰੁਪਏ ਦੇ ਵਿੱਚ ਇਹ ਸਾਈਟ ਆਕਸ਼ਨ ਹੋਈ ਸੀ। ਆਸ਼ੀਸ਼ ਭੱਲਾ ਦਿੱਲੀ ਦੀ ਕੰਪਨੀ ਦਾ ਮੈਨੇਜਿੰਗ ਡਾਇਰੈਕਟਰ ਹੈ, ਉਸਨੇ ਇਹ ਆਕਸ਼ਨ ਦਿੱਤੀ ਸੀਗੀ। 20% ਓਰੀਜਨਲ ਅਮਾਉਂਟ ਪੇ ਕਰਨ ਤੋਂ ਬਾਅਦ ਉਸਨੇ ਪੋਜੈਸ਼ਨ ਲੈ ਲਿਆ। ਨਾ ਤੇ GMADA ਦੀਆਂ ਪੇਮੈਂਟਸ ਕੀਤੀਆਂ ਉਸਨੇ, ਨਾ ਹੀ ਉਸਨੇ ਕੰਸਟਰਕਸ਼ਨ ਕੰਪਲੀਟ ਕੀਤੀ। ਫੇਜ਼ 1 ਦੀ ਕੰਸਟਰਕਸ਼ਨ ਥੋੜ੍ਹੀ ਜਿਹੀ ਸਟਾਰਟ ਕੀਤੀ ਸੀ, ਸਟਰਕਚਰ ਖੜ੍ਹਾ ਹੈ। ਫੇਜ਼ 2 ਤੇ ਫੇਜ਼ 3 ਦੀ ਕੰਸਟਰਕਸ਼ਨ ਅਜੇ ਤੱਕ ਨਹੀਂ ਹੋਈ। ਜਾਂ 1265 ਯੂਨਿਟ ਫੇਜ਼ 1 ਦੇ ਵਿੱਚ ਸੀ, ਜਿਹਦੇ ਵਿੱਚੋਂ 1196 ਸੋਲਡ ਹੋਏ ਹੋਏ ਨੇ। 432 ਕਰੋੜ ਰੁਪਇਆ ਅਲੋਟੀਜ਼ ਨੇ ਉਹਦੇ ਵਿੱਚ ਇਨਵੈਸਟ ਕੀਤਾ ਹੋਇਆ ਹੈ, ਪਰ ਉਹ ਸਾਰਾ ਪੈਸਾ ਇਹ ਸਾਈਫਨ ਆਫ ਕਰ ਗਿਆ। ਪੈਸਾ ਉੱਥੇ ਨਾ GMADA ਦੀ ਪੇਮੈਂਟ ਕੀਤੀ, ਨਾ ਅਲੋਟੀਜ਼ ਦੀ ਕੰਸਟਰਕਸ਼ਨ ਕੰਪਲੀਟ ਕੀਤੀ। ਤੇ ਇਹ ਆਪਣਾ GMADA ਨੇ 2023 ਦੇ ਵਿੱਚ ਸਾਈਟ ਰਿਜ਼ਿਊਮ ਕਰ ਲਈ, 8 ਸਾਲ ਬਾਅਦ। ਉਸ ਤੋਂ ਬਾਅਦ ਰੇਰਾ ਨੇ ਵੀ ਇਸ ਨੂੰ ਰਿਵੋਕ ਕਰਤਾ। GMADA ਦੇ ਫੈਸਲੇ ਦੇ ਅਗੇਂਸਟ ਇਹ ਹਾਈ ਕੋਰਟ ਦੇ ਵਿੱਚ ਗਏ। ਹਾਈ ਕੋਰਟ ਨੇ ਇਹਨਾਂ ਦੀ ਰਿਟ ਹੈ ਜਿਹੜੀ ਡਿਸਮਿਸ ਕਰਤੀ। ਹੁਣ ਇਹਨਾਂ ਨੇ ਇੱਕ ਰਿਵੀਜ਼ਨ ਪਟੀਸ਼ਨ ਪਾਈ ਹੋਈ ਹੈ ਸਪੈਸ਼ਲ ਸੈਕਟਰੀ ਹਾਊਸਿੰਗ ਕੋਲੇ। ਹਾਲਾਂਕਿ ਉਹ ਇੰਟਰਟੇਨ ਪਹਿਲਾਂ ਤਾਂ ਇਹਨਾਂ ਦੀ ਪਾਉਣੀ ਬਣਦੀ ਹੋਈ ਨਹੀਂ ਸੀ, ਜਦੋਂ ਹਾਈ ਕੋਰਟ ਵੱਲੋਂ ਹੀ ਡਿਸਮਿਸ ਹੋ ਗਈ। ਫਿਰ ਜੇ ਇਹਨਾਂ ਨੇ ਪਾਈ ਵੀ ਸੀ ਰਿਵੀਜ਼ਨ ਪਟੀਸ਼ਨ ਤਾਂ ਐਕਸੈਪਟ ਨਹੀਂ ਸੀ ਕਰਨੀ ਬਣਦੀ, ਇੰਟਰਟੇਨ ਨਹੀਂ ਸੀ ਕਰਨੀ ਬਣਦੀ। ਪਰ ਕਿਉਂਕਿ ਤਕਰੀਬਨ ਸਾਰੇ ਡਿਪਾਰਟਮੈਂਟਸ, ਰੇਰਾ, GMADA, ਗਵਰਨਮੈਂਟ ਸਾਈਡ ਤੇ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਇਹਨਾਂ ਨੂੰ ਸਪੋਰਟ ਕਰ ਰਹੇ ਹੈ, ਉਹ ਰਿਵੀਜ਼ਨ ਪਟੀਸ਼ਨ ਵੀ ਇਹਨਾਂ ਦੀ 2 ਸਾਲ ਹੋ ਗਏ ਹੈ ਪੈਂਡਿੰਗ ਪਈ ਹੈ, ਅਜੇ ਤੱਕ ਉਸ ਦੇ ਉੱਤੇ ਕੋਈ ਡਿਸੀਜਨ ਨਹੀਂ ਲਿਆ। ਅਸੀਂ ਰੇਰਾ ਦੇ ਵਿੱਚ ਆਪਣੀ ਕੰਪਲੇਂਟ ਫਾਈਲ ਕੀਤੀ ਹੋਈ ਹੈ, ਜਿਹਦੇ ਵਿੱਚ GMADA ਨੂੰ ਵੀ ਪਾਰਟੀ ਬਣਾਇਆ ਹੈ ਤੇ ਇਸ ਨੂੰ ਆਸ਼ੀਸ਼ ਭੱਲਾ ਨੂੰ ਵੀ ਪਾਰਟੀ ਬਣਾਇਆ ਹੋਇਆ ਹੈ। ਤੇ ਉਹਦੇ ਵਿੱਚ ਵੀ ਇਹ ਡੇਟ ਤੇ ਡੇਟ ਦੇਈ ਜਾ ਰਹੇ ਹੈ, GMADA ਆਪਣਾ ਰਿਪਲਾਈ ਨਹੀਂ ਫਾਈਲ ਕਰ ਰਿਹਾ। ਆਸ਼ੀਸ਼ ਭੱਲਾ ਨੇ ਹੋਰ ਵੀ ਕਈ ਥਾਵਾਂ ਤੇ ਇਸੇ ਤਰ੍ਹਾਂ ਪੈਸਾ ਸਾਈਫਨ ਆਫ ਕੀਤਾ ਤੇ ED ਨੇ ਕੰਪਲੇਂਟਸ ਨੂੰ ਦੇਖਦੇ ਹੋਏ ਇਹਨੂੰ ਅਰੈਸਟ ਕਰ ਲਿਆ ਸੀ 6 ਮਾਰਚ 2025 ਨੂੰ। ਉਦੋਂ ਦਾ ਇਹ ਜੇਲ੍ਹ ਦੇ ਵਿੱਚ ਹੈ, ਇਸ ਦੀ ਅਜੇ ਤੱਕ ਬੇਲ ਨਹੀਂ ਹੋਈ ਹੈ।
ਤੇ ਬਾਕੀ ਆਪਣੇ ਵੱਲੋਂ ਹਰੇਕ ਪਾਸੇ ਇਹ ਉਸ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਇਨਫਲੂਐਂਸ ਕਰਨ ਦੀ, ਤਾਂ ਕਿ ਇਹ ਮਾਮਲਾ ਇਸੇ ਤਰ੍ਹਾਂ ਲਮਕਦਾ ਰਹੇ, ਇਸੇ ਤੇ ਕੋਈ ਕਾਰਵਾਈ ਨਹੀਂ ਹੋ ਰਹੀ। ਪੋਲੀਟੀਕਲੀ ਵੀ ਅਸੀਂ ਮੀਡੀਆ ਰਾਹੀਂ ਵੀ, ਰਿਪਰੈਜ਼ੈਂਟੇਸ਼ਨ ਰਾਹੀਂ ਵੀ ਹਰੇਕ ਪਾਸੇ ਆਪਣੇ ਵੱਲੋਂ ਪਹੁੰਚ ਕੀਤੀ ਹੈ, ਪਰ ਕੋਈ ਸੈਟਿਸਫੈਕਟਰੀ ਪ੍ਰੋਗਰੈਸ ਨਹੀਂ ਹੋ ਰਹੀ। ਇਸ ਕਰਕੇ ਅਸੀਂ ਤੁਹਾਡੇ ਕੋਲੇ ਹਾਜ਼ਰ ਹੋਏ ਹਾਂ ਕਿ ਤੁਸੀਂ ਸਾਡੇ ਮਸਲੇ ਨੂੰ ਉਠਾਓ, ਉਭਾਰੋ ਤੇ ਤਾਂ ਕਿ ਇਸ ਪ੍ਰੋਜੈਕਟ ਨੂੰ ਸਿਰੇ ਚੜ੍ਹਨ ਦੇ ਵਿੱਚ ਹੈਲਪ ਹੋ ਸਕੇ।
ਉਹਦਾ ਆਬਜੈਕਟਿਵ ਕੀ ਹੁੰਦਾ ਹੈ ਕਿ ਆਪਾਂ ਇਸ ਸਟੇਟ ਨੂੰ ਗਰੋ ਕਰਵਾਉਣਾ ਹੈ। ਉਹਦੇ ਵਾਸਤੇ ਸਾਨੂੰ ਬਿਜ਼ਨਸ ਹੋਰ ਚਾਹੀਦਾ ਹੈ, ਹੋਰ ਕੰਪਨੀਆਂ ਚਾਹੀਦੀਆਂ ਨੇ ਜਿਹੜੀ ਇੱਥੇ ਆ ਕੇ ਇਨਵੈਸਟ ਕਰਨ। ਨਾਓ ਪ੍ਰੋਬਲਮ ਇਹ ਹੈਗੀ ਹੈ ਹੁਣ ਕਿ ਇਹ ਜਿਹੜਾ ਪ੍ਰੋਜੈਕਟ ਹੈ, ਇਹ ਉਹ ਪਹਿਲਾ ਪ੍ਰੋਜੈਕਟ ਹੈ, ਪਲਾਟ ਨੰਬਰ 1 ਹੈਗਾ ਏਅਰਪੋਰਟ ਰੋਡ ਦਾ, ਜਿੱਥੇ ਕੋਈ ਵੀ ਬੰਦਾ ਏਅਰਪੋਰਟ ਤੋਂ ਬਾਹਰ ਆਉਂਦਾ ਤੇ ਉਹ ਬਿਲਡਿੰਗ ਨੂੰ ਦੇਖਦਾ ਜਿਹੜੀ ਖੰਡਰ ਬਣਦੀ ਪਈ ਹੈ। ਇਸ ਪ੍ਰੋਜੈਕਟ ਦਾ ਨਾਮ ਹੈਗਾ ਵਰਲਡ ਟ੍ਰੇਡ ਸੈਂਟਰ। ਇਹ 1200 ਜਿਹੜੇ ਲੋਕ ਹੈਗੇ ਨੇ, 1200 ਬਿਜ਼ਨਸ ਹੈਗੇ ਨੇ। ਤੁਸੀਂ ਇਹ ਸੋਚੋ ਕਿ 1200 ਬਿਜ਼ਨਸ ਜੇ ਉੱਥੇ ਆਂਦੇ ਤੇ ਕਿੰਨੀ EMPLOYMENT ਆਂਦੀ, ਕਿੰਨੀ ਇਨਵੈਸਟਮੈਂਟ ਆਂਦੀ। ਵਰਲਡ ਟ੍ਰੇਡ ਸੈਂਟਰ ਇੱਕ ਨਿਊਯਾਰਕ ਦੀ ਕੰਪਨੀ ਹੈਗੀ ਹੈ, ਬਹੁਤ ਵੱਡੀ ਕੰਪਨੀ ਹੈ, ਜਿਹਦੇ ਗਲੋਬਲ ਕਨੈਕਸ਼ਨਸ ਹੈਗੇ ਨੇ। ਉਹਨਾਂ ਦਾ ਆਬਜੈਕਟਿਵ ਇਹ ਹੁੰਦਾ ਕਿ ਆਪਾਂ ਜਿੱਥੇ ਵੀ ਆਫਿਸ ਲੈ ਕੇ ਜਾਈਏ ਆਪਣਾ, ਉੱਥੇ ਸਾਡੇ ਗਲੋਬਲ ਕੰਪਨੀਜ਼ ਆ ਕੇ ਆਪਣਾ ਆਫਿਸ ਕ੍ਰੀਏਟ ਕਰਨ। ਇਹ ਸਾਡੇ ਕੋਲ ਇੰਨੀ ਵੱਡੀ ਓਪਰਚੁਨਿਟੀ ਸੀ ਜਿਹੜੀ ਕਿ ਅੱਜ ਸਾਨੂੰ ਦਲਦਲ 'ਚ ਫਸਾ ਕੇ ਬੈਠੀ ਹੋਈ ਹੈ। ਸਾਡੇ ਕਿੰਨੇ ਅਲਾਟੀਜ਼ ਹੈਗੇ ਨੇ ਜਿਹੜੇ ਕਿ 70 ਪਲੱਸ, 75 ਇਅਰਸ ਪਲੱਸ ਤੋਂ ਉੱਤੇ ਹੈਗੇ ਨੇ, ਰਿਟਾਇਰਮੈਂਟ ਲੈਣ ਤੋਂ ਬਾਅਦ ਆਪਣੀ ਪੂਰੀ ਜਮ੍ਹਾਂ ਪੂੰਜੀ ਇਨਵੈਸਟ ਕਰਕੇ ਵੇਟ ਕਰ ਰਹੇ ਨੇ, ਉਡੀਕ ਕਰ ਰਹੇ ਨੇ ਸਰਕਾਰ ਦੀ ਕਿ ਉਹ ਇਸ ਤੇ ਕੋਈ ਐਕਸ਼ਨ ਲਏਗੀ। ਐਂਡ ਸਭ ਤੋਂ ਵੱਡਾ ਡਿਲੇਮਾ ਹੈਗਾ ਕਿ ਇਹ ਪ੍ਰੋਜੈਕਟ ਰੇਰਾ ਰਜਿਸਟਰਡ ਸੀ, ਇਹ ਪ੍ਰੋਜੈਕਟ ਦੀ ਲੈਂਡ GMADA ਦੀ ਸੀ, ਅੱਜ ਵੀ ਟਾਈਟਲ GMADA ਦੇ ਨਾਂ ਤੇ ਹੈਗਾ। ਇੰਨੇ ਸਾਲ ਪੇਮੈਂਟ ਨਾ ਦੇਣ ਤੋਂ ਬਾਅਦ ਵੀ GMADA ਇਹਨੂੰ ਰੀ ਆਕਸ਼ਨ ਨਹੀਂ ਕਰ ਰਹੀ, ਉਹਦੇ ਰਾਈਟਸ ਨੂੰ ਖਾਰਿਜ ਨਹੀਂ ਕਰਦੀ ਪਈ। ਤੇ ਇਹ ਸਿੰਪਲੀ ਇੰਡੀਕੇਟ ਕਰਦਾ ਹੈ ਕਿ ਸਾਡੇ ਜਿਹੜੀ ਰੈਗੂਲੇਟਰੀ ਬਾਡੀਜ਼ ਹੈਗੀਆਂ ਨੇ, ਉਹਨਾਂ ਦਾ ਕੋਈ ਫਾਇਦਾ ਵੀ ਹੈਗਾ? ਰੇਰਾ ਹੋਣ ਦਾ ਕੋਈ ਫਾਇਦਾ ਹੈਗਾ? ਜੇ ਅੱਜ ਰੇਰਾ ਕੋਰਟ ਪਿਛਲੇ 4 ਮਹੀਨੇ ਤੋਂ GMADA ਨੂੰ ਪੇਸ਼ ਨਹੀਂ ਕਰਵਾ ਪਾ ਰਹੀ ਕੋਰਟ ਦੇ ਵਿੱਚ, GMADA reply ਨਹੀਂ ਫਾਈਲ ਕਰ ਪਾ ਰਿਹਾ ਕਿ ਮੈਂ ਕੀ ਬੋਲਾਂ, ਤੇ ਉਹ ਅਲਾਟੀਜ਼ ਦਾ ਕੀ ਉਹਨਾਂ ਨੇ ਕੀ ਭੈੜੇ ਭੈੜੇ ਕਰਮ ਕੀਤੇ ਸੀ? ਉਹਨਾਂ ਨੇ ਤਾਂ ਇਨਵੈਸਟ ਕੀਤਾ ਸੀ ਪੰਜਾਬ ਚ ਆ ਕੇ, ਤੁਹਾਡੀ ਸਰਕਾਰ ਨੂੰ ਦੇਖ ਕੇ, ਤੁਹਾਡੇ ਆਬਜੈਕਟਿਵਸ ਨੂੰ ਦੇਖ ਕੇ ਉਹਨਾਂ ਨੇ 432 ਕਰੋੜ ਰੁਪਏ ਦੇ ਦਿੱਤੇ। ਐਂਡ ਤੁਸੀਂ ਅੱਜ ਬਿਲਕੁਲ ਸ਼ਾਂਤ ਬੈਠੇ ਹੋ। ਤੁਹਾਡਾ ਪਹਿਲਾ ਪ੍ਰੋਜੈਕਟ ਹੈ ਤੇ ਤੁਸੀਂ ਇਨਵੈਸਟ ਪੰਜਾਬ ਨੂੰ ਪ੍ਰਮੋਟ ਕਰ ਰਹੇ ਹੋ। ਮੈਨੂੰ ਇਹ ਲੱਗਦਾ ਹੈ ਕਿ as a small businessman, as a startup company, ਮੈਂ ਬਹੁਤ ਤਰੱਕੀ ਕਰ ਸਕਦਾ ਸੀ ਪੰਜਾਬ ਦੇ ਵਿੱਚ। ਅਸੀਂ ਅੱਜ ਬਹੁਤ ਗੱਲਾਂ ਕਰਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਇੱਥੇ ਹੀ ਰੱਖੀਏ, ਬਾਹਰ ਜਾਣ ਤੋਂ ਰੋਕੀਏ, ਉਹਨਾਂ ਨੂੰ ਓਪਰਚੁਨਿਟੀ ਦੇਈਏ, ਤੇ ਇਹ ਓਪਰਚੁਨਿਟੀ ਕ੍ਰੀਏਟ ਕਰਨਾ ਸਰਕਾਰ ਦਾ ਰੋਲ ਹੈਗਾ। ਤੇ ਸਰਕਾਰ ਦੀ ਜੇ ਇੰਟੈਂਸ਼ਨ ਹੋਏ, ਅੱਜ ਵੀ ਜੇ ਇੰਟੈਂਸ਼ਨ ਹੋਏਗੀ ਤਾਂ ਸਾਰਾ ਲੈਂਡ ਦਾ ਟਾਈਟਲ GMADA ਦੇ ਨਾਂ ਤੇ ਹੈਗਾ। ਉਸ ਬਿਲਡਰ ਨੇ ਪੇਮੈਂਟ ਡਿਫਾਲਟ ਕੀਤੀ ਹੈ, ਅੱਧੀ ਪੇਮੈਂਟ ਦਿੱਤੀ ਹੈ, ਅੱਧੀ ਪੇਮੈਂਟ ਦਿੱਤੀ ਨਹੀਂ, ਨਾ ਉਹ ਦੇਣ ਦੀ ਉਹਦੇ 'ਚ ਹੈਗਾ, ਉਮੀਦ 'ਚ ਹੈਗਾ, ਤੇ ਉਹ ਰਿਵੋਕ ਕਰੇ। ਇਨ ਰੀਅਲ ਐਸਟੇਟ ਦੇ ਪ੍ਰਾਈਸਸ ਆਲਮੋਸਟ 6-7 ਗੁਣਾ ਵੱਧ ਚੁੱਕੇ ਨੇ। ਕੋਈ ਵੀ ਨਵਾਂ ਬਿਲਡਰ ਵੀ ਆ ਕੇ ਇਸ ਪ੍ਰੋਜੈਕਟ ਨੂੰ ਲਏਗਾ, ਪੁਰਾਣੀ ਟਰਮਸ ਦੇ ਉੱਤੇ ਵੀ ਇਹ ਪ੍ਰੋਜੈਕਟ ਹਾਲੇ ਵੀ ਵਾਇਬਲ ਹੈਗਾ।
ਤੇ ਮੇਰੀ ਗੁਜ਼ਾਰਿਸ਼ ਹੈ ਤੁਹਾਡੇ ਥਰੂ ਕਿ ਜੇ ਸਰਕਾਰ ਆਪਣਾ ਇੰਟੈਂਟ ਦਿਖਾਏ ਕਿ ਉਹਨਾਂ ਨੇ 1200 ਇਨਵੈਸਟਰਸ, 1200 ਬਿਜ਼ਨਸ, 1200 ਫੈਮਿਲੀਜ਼ ਦਾ ਧਿਆਨ ਰੱਖਣਾ ਹੈ ਐਂਡ ਅੱਗੇ ਹੋਰ ਗਰੋਥ ਨੂੰ ਪ੍ਰਮੋਟ ਕਰਨਾ ਹੈ, ਤੇ ਉਹ ਅੱਗੇ ਆਏ, ਆਪਣੀ ਇੰਟੈਂਸ਼ਨ ਦਿਖਾ ਕੇ ਇਹਦੇ ਉੱਤੇ ਪ੍ਰੌਮਪਟ ਐਕਸ਼ਨ ਲੇ। ਮੇਰੀ ਬਸ ਇੱਕ ਰਿਕੁਐਸਟ ਹੈ ਫਰੋਮ ਐਸੋਸੀਏਸ਼ਨ ਸਾਈਡ।
WTC 1। तो हमने जो है 2015 में ये ऑक्शन हुआ था और GMADA ने ये ऑक्शन की थी और मिस्टर भल्ला, आशीष भल्ला जो WTC के मैनेजिंग डायरेक्टर हैं, उनको 131 करोड़ में ये ऑक्शन की गई थी। परंतु मिस्टर भल्ला ने जो किस्तें बनाई थी वो नहीं भरी और GMADA ने एक्शन लेने में बहुत ही लापरवाही बरती है, जबकि उनका प्लॉट ये 2015 में देने के बाद उनको देखना चाहिए था कि वहाँ पे काम हो रहा है या नहीं हो रहा। और उसमें एक एस्क्रो अकाउंट होता है, जो कलेक्शन 432 करोड़ रुपया हमारे से इकट्ठा किया गया, वो सब मिसमैनेज हो गया। वो मिस्टर भल्ला ने सब मिस यूटिलाइज कर दिया। उसमें केवल 100 करोड़ रुपया GMADA को दिया गया है और अंदाजन 100 करोड़ रुपया बिल्डिंग पर लगाया है, परंतु 250 करोड़ रुपया he has manipulated. तो हमारे साथ बहुत धोखाधड़ी हुई है। ये पोजेशन 2020 में देना चाहिए था और आज 2026 हो गया है। आखिर में ठीक है, GMADA ने प्लॉट कैंसिल कर दिया, बट प्लॉट कैंसिल होने से हमारा हल तो नहीं हुआ। वो बिल्डिंग पे पैसा हमारा लगा हुआ है, उस प्लॉट पे हमारा लगा हुआ है। हमारा यही निवेदन है कि जल्दी से जल्दी ये फैसला किया जाए। GMADA में पूडा जो है वो फाइल रख के बैठा हुआ है और काफी समय से, जबकि इनका केस मिस्टर भल्ला का हाई कोर्ट से भी डिसमिस हो चुका है। उन्होंने हाई कोर्ट के ऑर्डर की भी अनुपालना नहीं की है, परंतु पूडा केस फाइल रख के बैठे हैं। हमारे CM साहब, मान साहब दूसरे कंट्रीज में जा रहे हैं, पीछे वो जापान गए थे और वो चाहते हैं कि मोहाली में, चंडीगढ़ में, पंजाब में इन्वेस्टमेंट, बाहर के लोग आके इन्वेस्टमेंट करें, जबकि हम यहाँ लोकल 1200 बंदे जो हैं यहीं के, हमने इन्वेस्ट किया है और हमें आज तक पोजेशन नहीं मिल रहा। 6 साल हो गए हम वेट कर रहे हैं। तो अब हमने आखिर में एसोसिएशन की तरफ से हमने रेरा में कंप्लेंट फाइल की है, जो कि परंतु वही जैसा बताया गया कि GMADA अभी तक पेश नहीं हुआ, समनिंग के बाद भी GMADA हाजिर नहीं हुआ। तो ये अब हमने CM साहब को कंप्लेंट किया तो जाके उनके वकील एक बार अभी लास्ट पेशी पे आए हैं और उनको सख्त इंस्ट्रक्शन दी गई है रेरा के द्वारा कि इसका रिप्लाई फाइल करो। हमें पूरी उम्मीद है कि रेरा हमारे हक में फैसला करेंगे और हमें मान साहब से भी निवेदन है, ऑनरेबल CM साहब से, कि वो हमारी मदद करें और हमें जल्दी से जल्दी पोजेशन दिलाया जाए। Thank you very much.
Default ਹੋ ਗਿਆ ਹੋਇਆ ਹੈ ਤੇ ਉਹਦਾ ਰੇਰਾ ਰਜਿਸਟ੍ਰੇਸ਼ਨ ਇੱਕ ਤਰ੍ਹਾਂ ਦਾ ਐਂਡ ਹੋ ਗਿਆ ਜਾਂ ਰੇਰਾ ਨੇ ਰੈਵੋਕੇਟ ਕਰਤਾ ਹੈ ਡਿਊ ਟੂ ਅਨਅਵੋਇਡੇਬਲ ਸਰਕਮਸਟੈਂਸਸ, ਕਿ ਉਹ ਆਪ ਪੂਰਾ ਨਹੀਂ ਕਰ ਪਾਇਆ ਪ੍ਰੋਜੈਕਟ ਜਾਂ ਉਹ GMADA ਦੀ ਪੇਮੈਂਟਸ ਡਿਫਾਲਟ ਕਰ ਦਿੱਤੀ ਹੈ। ਇਹਦੇ ਵਿੱਚ ਜਿਹੜੇ ਬਿਲਡਰ ਆਇਆ ਸੀਗਾ, ਉਹਨਾਂ ਨੇ ਪਹਿਲਾਂ 20% ਦੇ ਕੇ ਕੰਪਲੀਟ ਲੈਂਡ ਦਾ ਪੋਜੈਸ਼ਨ ਲੈ ਲਿਆ ਤੇ ਇਹਦੇ ਵਿੱਚ ਮਿਸ ਕੈਲਕੂਲੇਸ਼ਨ ਕੀ ਹੋਈ? ਇਹਦੇ ਵਿੱਚ GMADA ਵੀ ਇਕੁਅਲੀ ਰਿਸਪੌਂਸਿਬਲ ਹੈਗੀ ਹੈ। ਅੱਜ ਦੇ ਟਾਈਮ 'ਚ GMADA 20% ਪੇਮੈਂਟ ਦੇ ਕੇ ਕੋਈ ਵੀ ਲੈਂਡ ਸਾਈਟ ਨੂੰ ਬਿਲਡਰ ਦੇ ਨਾਮ ਕਰ ਦਿੰਦੀ ਹੈ। ਬਿਲਡਰ ਉੱਤੇ 20% ਦੇ ਕੇ 12 12 ਮੰਜ਼ਲੀ ਦੀ ਬਿਲਡਿੰਗ ਖੜੀ ਕਰ ਲੈਂਦਾ ਹੈ ਤੇ ਲੋਕਾਂ ਤੋਂ 90% ਤੋਂ ਲੈ ਕੇ 95% ਤੱਕ ਪੇਮੈਂਟਾਂ ਲੈ ਲੈਂਦਾ ਹੈ, ਜਿੱਥੇ ਜੋ ਸਾਡੇ ਕੇਸ 'ਚ ਹੋਇਆ। ਤੇ ਅੱਗੇ ਉਹ ਬਿਲਡਰ GMADA ਨੂੰ ਪੇਮੈਂਟਸ ਦਿੰਦਾ ਨਹੀਂ ਹੈਗਾ ਤੇ ਇਹਦੇ ਵਿੱਚ ਮਿਸਕੈਲਕੂਲੇਸ਼ਨਸ ਹੋਣ ਕਰਕੇ ਬਹੁਤ ਪੈਸਾ ਜਿਹੜਾ ਸਾਡੇ ਪ੍ਰੋਜੈਕਟ ਦੇ ਵਿੱਚ ਹੈ, ਸਾਈਫਨ ਆਫ ਹੋਇਆ ਗਿਆ ਹੈ। ਇਸ ਮਿਸਕੈਲਕੂਲੇਸ਼ਨ ਕਰਕੇ 2016 ਤੋਂ ਲੈ ਕੇ 2026 ਦਾ GMADA ਨੇ ਪੇਮੈਂਟ ਪਲਾਨ ਬਣਾ ਕੇ ਦਿੱਤਾ ਸੀਗਾ ਜੀ WTC ਨੂੰ। ਇਹ ਇੱਕ ਬਹੁਤ ਵੱਡਾ ਡਿਫਾਲਟ ਹੈਗਾ ਜਿਹਦੇ ਵਿੱਚ GMADA ਅੱਜ ਤੱਕ ਚੁੱਪ ਬੈਠੀ ਹੋਈ ਹੈ ਕਿ GMADA, why is GMADA giving such a big time to a builder? ਅਸੀਂ ਇੱਕ ਅਲੋਟੀ ਹੋਣ ਕਰਕੇ ਜੇ ਸਾਡੀ ਪੇਮੈਂਟ ਬਿਲਡਰ ਨੂੰ ਇੱਕ ਦਿਨ ਵੀ ਲੇਟ ਹੋ ਜਾਏ ਤਾਂ ਬਿਲਡਰ ਫਲੈਟ ਵਾਸਤੇ, ਪਲਾਟ ਵਾਸਤੇ, ਕੋਈ ਆਫਿਸ ਸਪੇਸ ਵਾਸਤੇ 18% ਵਿਆਜ ਲਗਾਉਂਦਾ ਹੈ ਸਾਡੇ ਤੋਂ, ਇੱਕ ਆਮ ਬੰਦੇ ਤੋਂ। ਬਟ ਇਹੀ GMADA ਅੱਜ ਤੱਕ ਉਸ ਬਿਲਡਰ ਤੋਂ ਇੱਕ ਪੈਸਾ ਨਹੀਂ ਕਢਾ ਪਾਇਆ, ਨਾ ਉਹਨੂੰ ਕੰਪਲੀਟਲੀ ਬਾਹਰ ਕਰ ਪਾਇਆ। ਇਸ ਨੂੰ ਕਵਰ ਅਪ ਕਰਨ ਵਾਸਤੇ ਸੈਕਸ਼ਨ 8 ਦੇ ਵਿੱਚ ਦੇਖੋ ਜੀ ਇੱਕ ਰੈਮੇਡੀ ਹੈਗੀ ਹੈ, ਜਿਸ ਵਿੱਚ ਜੇ ਬਿਲਡਰ ਪ੍ਰੋਜੈਕਟ ਕੰਪਲੀਟ ਨਹੀਂ ਕਰ ਪਾਇਆ ਤਾਂ association has the right to file a complaint ਤੇ ਉਹਦੇ ਵਿੱਚ after the concession of the state government ਤੇ ਰੇਰਾ ਦੇ ਨਾਲ ਮਿਲ ਕੇ ਇੱਕ ਬਾਡੀ ਬਣਦੀ ਹੈ, ਜਿਹਦੇ ਵਿੱਚ ਸਾਰੀ ਵਰਕਿੰਗਸ ਕਰਕੇ, ਕੈਲਕੂਲੇਸ਼ਨਸ ਕਰਕੇ ਇਹ ਪ੍ਰੋਜੈਕਟ ਜੇ ਵਾਇਬਲ ਹੈਗਾ ਕਿਸੇ ਹੋਰ ਨਵੇਂ ਬਿਲਡਰ ਨੂੰ ਅਲਾਟ ਕਰਕੇ ਜਾਂ ਈਵਨ ਰੇਰਾ ਸਾਨੂੰ ਵੀ ਰਾਈਟ ਦਿੰਦੀ ਹੈ ਐਜ਼ ਐਨ ਐਸੋਸੀਏਸ਼ਨ ਕਿ ਅਸੀਂ ਉਹ ਪ੍ਰੋਜੈਕਟ ਕੰਪਲੀਟ ਕਰੀਏ। ਬਟ ਸਾਡੀ ਕੰਪਲੀਟਲੀ ਜਿਹੜੀ ਹੈਗੀ ਡਿਪੈਂਡੈਂਸ ਪੰਜਾਬ ਗਵਰਨਮੈਂਟ ਤੇ ਹੈ। We need their help ਕਿ ਉਹ ਸਾਡੇ ਪੋਜੈਸ਼ਨ ਸਾਨੂੰ ਦਵਾਉਣ ਤੇ ਸਾਡਾ ਪ੍ਰੋਜੈਕਟ ਕੰਪਲੀਟ ਕਰਵਾ ਦੇਣ।
ਤੇ ਸਰ ਜੀ, ਕਾਨੂੰਨ ਦੀ ਸਿਰਫ ਬਿਲਡਰ ਨੂੰ ਸਾਰਾ ਉਹ ਦੇ ਦਿੰਦੀ ਹੈ। ਕਿਆ ਇਹ ਪ੍ਰੋਵੀਜ਼ਨ ਹੈਗਾ ਰੇਰਾ 'ਚ ਇਸ ਤਰ੍ਹਾਂ ਦਾ ਕਰ ਸਕਦੀ ਹੈ GMADA?
Sir, ਇਹ ਜਿਹੜਾ ਕੰਟਰੈਕਟ ਸੀਗਾ GMADA ਤੇ ਇੱਕ ਬਿਲਡਰ ਦੇ ਵਿੱਚ ਸੀਗਾ। GMADA ਨੇ 20% ਪੈਸੇ ਲੈ ਕੇ 10 ਸਾਲ ਦਾ ਪੇਮੈਂਟ ਪਲਾਨ ਬਣਾਤਾ ਜੀ ਬਿਲਡਰ ਨੂੰ ਕਿ 2016 ਤੋਂ ਲੈ ਕੇ ਤੁਸੀਂ 26 ਤੱਕ ਹੌਲੀ ਹੌਲੀ ਪੈਸੇ ਦੇਈ ਚੱਲੋ। ਬਿਲਡਰ ਨੇ 20% ਪੈਸੇ ਦੇ ਕੇ, 131 ਕਰੋੜ ਦੇ ਵਿੱਚੋਂ 20% ਦੇ ਕੇ ਆਪਦਾ ਕਬਜ਼ਾ ਲੈ ਲਿਆ ਲੈਂਡ ਸਾਈਟ ਦਾ, ਉੱਥੇ ਕੰਸਟਰਕਸ਼ਨ ਕਰਨੀ ਸ਼ੁਰੂ ਕਰਤੀ, ਨਾਲ ਰੇਰਾ ਰਜਿਸਟਰ ਪ੍ਰੋਜੈਕਟ ਕਰਵਾ ਲਿਆ। ਇਹੀ ਇੱਕ ਬਹੁਤ ਵੱਡਾ ਫਾਲਟ ਹੈਗਾ ਜਿਹੜਾ ਕਿ ਰੇਰਾ ਦੀ ਜਿਹੜੀ ਆਪਣੀ ਕੋਰਟ ਹੈਗੀ ਹੈ, ਉਹ ਵੀ ਨਹੀਂ ਦੇਖਦੀ ਹੈਗੀ ਹੈ ਕਿ ਕੱਲ ਨੂੰ ਜੇ ਬਿਲਡਰ ਭੱਜ ਗਿਆ ਜਾਂ ਬਿਲਡਰ ਨੇ GMADA ਜਾਂ ਕਿਸੇ ਥਰਡ ਪਾਰਟੀ ਦੀ ਪੇਮੈਂਟ ਨਹੀਂ ਦਿੱਤੀ ਤੇ ਆਮ ਅਲਾਟੀਜ਼ ਕਿੱਥੇ ਜਾਣਗੇ? So there should be a tri party agreement ਕਿ ਜੇ ਬਿਲਡਰ 10% ਪੈਸੇ GMADA ਨੂੰ ਦੇ ਰਿਹਾ ਤੇ ਉਹ ਆਮ ਲੋਕਾਂ ਤੋਂ, ਅਲਾਟੀਆਂ ਤੋਂ ਵੀ 10% ਪੈਸੇ ਹੀ ਲਏ। ਇਹਦੇ ਚੈੱਕ ਕਰਨ ਵਾਸਤੇ ਰੇਰਾ ਦੀ ਬਾਡੀ ਬਣਾਈ ਗਈ ਸੀਗੀ, ਪਰ ਰੇਰਾ ਇਸ ਵਿੱਚ ਵੀ ਫੇਲ ਹੋਇਆ ਹੈ। ਰੇਰਾ ਦੇ ਵਿੱਚ ਹਰ ਬਿਲਡਰ ਦਾ ਇੱਕ ਐਸਕਰੋ ਅਕਾਊਂਟ ਹੁੰਦਾ ਹੈ। ਅਸੀਂ ਜਿਹੜੀ ਪੇਮੈਂਟ ਦਿੰਦੇ ਹਾਂ, ਉਸ ਐਸਕਰੋ ਅਕਾਊਂਟ ਦੇ ਵਿੱਚ ਜਾਂਦੀ ਹੈ। ਉਹ ਫਰਦਰ ਬਿਲਡਰ ਉਸ ਪੇਮੈਂਟ ਚੋਂ ਰਿਲੀਜ਼ ਕਰਵਾ ਸਕਦਾ ਆਪਣੇ ਖਰਚੇ ਦੇ ਮੁਤਾਬਿਕ। ਪਰ ਉਹ ਵੀ ਜਿਹੜਾ ਐਸਕਰੋ ਅਕਾਊਂਟ ਆ, ਉਹਦੇ ਵਿੱਚੋਂ ਵੀ ਘੱਟੋ ਘੱਟ 100 ਤੋਂ 200 ਕਰੋੜ ਰੁਪਏ ਸਾਈਫਨ ਆਫ ਹੋਇਆ ਪਿਆ ਹੈ। ਉਹਦੇ ਵਾਸਤੇ ਵੀ ਰੇਰਾ ਰਿਸਪੌਂਸਿਬਲ ਹੈ ਤੇ ਉਹਨਾਂ ਦੀ ਵੀ ਜਵਾਬਦੇਹੀ ਉਨੀ ਹੀ ਬਣਦੀ ਹੈ।
ਇੱਕ ਆਖਰੀ ਸਵਾਲ ਹੈ ਤੁਹਾਡੀ ਐਸੋਸੀਏਸ਼ਨ ਤੋਂ ਕਿ ਇੰਨਾ ਕੁਝ ਹੋਣ ਦੇ ਬਾਵਜੂਦ ਹੁਣ ਤੁਹਾਡੀ ਐਸੋਸੀਏਸ਼ਨ ਆਖਰੀ ਕੀ, ਮਤਲਬ ਕਿਸ ਮੋੜ ਤੇ ਹੈ, ਕੀ ਫੈਸਲਾ ਲਏਗੀ? ਜੇ ਸਰਕਾਰ ਨਹੀਂ ਸੁਣਦੀ ਇਸ ਚੀਜ਼ ਨੂੰ ਤਾਂ ਕੀ ਕਰੋਗੇ? ਕੀ ਰਾਸਤਾ ਹੈ ਸਰ ਇਸ ਤੋਂ ਬਾਅਦ?
ਅਸੀਂ ਤਾਂ ਆਪਣੇ ਵੱਲੋਂ ਜੋ ਲੀਗਲ ਰੈਮੇਡੀਜ਼ ਹੈ, ਉਹ ਵੀ ਅਡਾਪਟ ਕਰ ਰਹੇ ਹਾਂ। ਹਾਈ ਕੋਰਟ ਦੇ ਵਿੱਚ ਵੀ ਇੰਡੀਵਿਜੂਅਲ ਕਪੈਸਿਟੀ ਸਾਡੇ ਕੁਝ ਮੈਂਬਰਸ ਗਏ ਹੋਏ ਹੈ। ਰੇਰਾ ਦੇ ਵਿੱਚ ਅਸੀਂ ਕੰਪਲੇਂਟ ਪਾਈ ਹੋਈ ਹੈ। ਪੋਲੀਟੀਕਲ ਅਥਾਰਟੀਜ਼ ਨੂੰ ਵੀ ਅਸੀਂ ਮਿਲ ਰਹੇ ਹਾਂ ਤੇ ਪ੍ਰੈਸ ਕੋਲੇ ਵੀ ਅਸੀਂ ਹਾਜ਼ਰ ਹੋਏ ਹਾਂ ਤੇ ਸਾਡਾ ਤਾਂ ਹਰੇਕ ਪਾਸੇ ਅਸੀਂ ਐਫਰਟਸ ਕਰ ਰਹੇ ਹਾਂ। ਬਾਕੀ
ਤੁਸੀਂ GMADA ਦੇ ਕਿਹੜੇ ਕਿਹੜੇ ਆਈਏਐਸ ਅਫਸਰ ਨੂੰ ਮਿਲ ਚੁੱਕੇ ਹੋ?
GMADA ਦੇ ਜਿਹੜੇ ਐਡਮਿਨਿਸਟ੍ਰੇਟਰ ਹੈਗੇ, ਅੱਜ ਕੱਲ੍ਹ ਮੈਡਮ ਸਾਕਸ਼ੀ ਸਾਹਨੀ ਹੈ, ਉਸ ਤੋਂ ਪਹਿਲਾਂ
ਸਾਕਸ਼ੀ ਸਾਹਨੀ ਜੀ ਨੇ ਫਿਰ ਤੁਹਾਨੂੰ ਕੀ ਰਿਪਲਾਈ ਦਿੱਤੀ ਆਪਣੇ ਤੁਹਾਡੇ?
ਸਾਕਸ਼ੀ ਸਾਹਨੀ, ਉਹ ਜੇ ਰੇਰਾ ਦੇ ਚੱਕਰ 'ਚ ਅਸੀਂ ਉਹਨਾਂ ਨੂੰ ਕਿਹਾ ਸੀ ਕਿ ਜੀ ਤੁਸੀਂ ਇਹਦਾ ਜਿਹੜਾ ਹੈ ਰਿਪਲਾਈ ਫਾਈਲ ਕਰਵਾਓ GMADA ਦਾ, ਤਾਂ ਕਿ ਉਸ ਦਾ ਡਿਸੀਜਨ ਹੋਵੇ ਰੇਰਾ ਦਾ ਤੇ ਉਹ ਅਕੋਰਡਿੰਗਲੀ ਅੱਗੇ ਪ੍ਰੋਸੀਡ ਹੋਵੇ।
ਮਤਲਬ ਕਿ ਸਾਕਸ਼ੀ ਸਾਹਨੀ ਜੀ ਨੇ ਵੀ ਤੁਹਾਡੀ ਸੁਣਵਾਈ ਨਹੀਂ ਕੀਤੀ?
ਦੇਖੋ, 28 ਤਰੀਕ ਆ ਹੁਣ, ਉਦੋਂ ਤੱਕ ਚਾਂਸਸ ਤਾਂ ਘੱਟ ਹੈ ਕਿ ਰਿਪਲਾਈ ਫਾਈਲ ਕਰਨਗੇ। ਅਜੇ ਤੱਕ ਤਾਂ ਹੋਇਆ ਨਹੀਂ, 22 ਹੋ ਗਈ ਹੈ ਜੀ। ਵਿਕਾਸ ਗਰਗ ਪ੍ਰਿੰਸੀਪਲ ਸੈਕਟਰੀ ਹਾਊਸਿੰਗ ਹੈ।